ਕੀ ਸਰ, ਅੱਜ ਤੁਹਾਡੇ ਵੱਲੋਂ ਨਾਕਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹੀ ਸਾਡੇ ਵੱਲੋਂ ਅਸ਼ੋਕਾ ਚੌਂਕ ਇੱਥੇ ਨਾਕਾ ਲਾਇਆ ਗਿਆ ਹੈ ਆਪਣੇ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਅਨੁਸਾਰ। ਇਹਦੇ ਵਿੱਚ ਅਸੀਂ ਆਪਣਾ ਟੂ ਵੀਲਰ, ਫੋਰ ਵੀਲਰ ਜਿਹੜੇ ਆਪਣੇ ਅਧੂਰੇ ਕਾਗਜ਼ ਆ, ਉਹ ਆਪਣੇ ਜਿਹੜੇ ਚੈੱਕ ਕਰ ਰਹੇ ਆ ਤੇ ਜਿਹੜੇ ਅਧੂਰੇ ਆ, ਉਹ ਚਲਾਨ ਕਰ ਰਹੇ ਹਾਂ।
ਸਰ, ਇਹ ਦੇਖਣਾ ਚਾਹੀਦਾ, ਬੁਲਟ ਦੇ ਪਟਾਕੇ ਮਾਰਦੇ ਕਾਫੀ ਲੋਕੀ ਫੜੇ ਆ ਲੋਕਾਂ ਨੇ, ਪਰ ਲੋਕੀ ਫੇਰ ਵੀ ਨਹੀਂ ਸਮਝਦੇ।
ਦੇਖੋ ਜੀ, ਜਿਹੜੇ ਬੁਲਟ ਪਟਾਕੇ ਮਾਰੇ ਆ, ਤੁਸੀਂ ਦੇਖ ਰਹੇ ਆਪਣਾ ਦੋ ਆਪਾਂ ਡੱਕੇ ਆ, ਇੱਕ ਤਾਂ ਇਹ ਬੰਦ ਕੀਤਾ ਤੇ ਇੱਕ ਦੇ ਆਪਣਾ ਇਹ ਚਲਾਨ ਕਰ ਰਹੇ ਜੀ ਉਹਦਾ ਜੀ।
ਤਾਂ ਸਰ, ਕੋਈ ਦੇਖਣ ਨੂੰ ਕੁਝ ਲੋਕ ਫੋਨ ਵੀ ਕਰਾਉਂਦੇ ਆ, ਲੋਕੀ ਸਮਝਦੇ ਵੀ ਨਹੀਂ। ਤੁਹਾਡੇ ਵੱਲੋਂ ਹਮੇਸ਼ਾ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਜਾਂਦੀ, ਪਰ ਲੋਕੀ ਕਿਉਂ ਨਹੀਂ ਸਮਝਦੇ?
ਦੇਖੋ ਜੀ, ਇਹਦੇ ਬਾਰੇ ਅਸੀਂ ਕੋਸ਼ਿਸ਼ ਕਰ ਰਹੇ, ਜਿਹੜਾ ਲੋਕੀ ਆਪਣੇ ਫੋਨ ਜੇ ਕਰਾਉਂਦੇ ਉਹ ਕਰਾ ਸਕਦੇ ਆ, ਪਰ ਅਸੀਂ ਜੇ ਪੁਲਿਸ ਆ, ਉਹ ਅਸੀਂ ਆਪਣੀ ਕਾਰਵਾਈ ਕਰੀ ਜਾਂਦੇ ਹਾਂ।
ਸਰ, ਇਹ ਟੂ ਵੀਲਰ ਕੀ ਕਿਤੇ ਵੀ ਗੱਡੀਆਂ ਦੇ ਵੀ ਤੁਹਾਡੇ ਵੱਲੋਂ ਚਲਾਈਆਂ ਜਾਂਦੀਆਂ?
ਅਸੀਂ ਜੀ ਆਪਣਾ ਟੂ ਵੀਲਰ, ਫੋਰ ਵੀਲਰ ਸਾਰੇ ਚਲਾਨ ਕਰ ਰਹੇ ਹਾਂ। ਜਿਹੜੇ ਆਪਣੇ ਫੋਰ ਵੀਲਰ ਦੇ ਸੀਟ ਬੈਲਟ ਲੱਗੀ, ਆਪਣਾ ਕਾਲੀ ਲਾਈਟ ਲੱਗੀ, ਜੇ ਕੋਈ ਵੱਡੇ ਹਾਰਨ ਲੱਗੇ, ਉਹ ਸਾਰੇ ਆਪਾਂ ਚੈੱਕ ਕਰਕੇ ਚਲਾਨ ਕਰ ਰਹੇ ਸਾਰੇ।
ਸਰ, ਉਹ ਲੋਕਾਂ ਨੂੰ ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ, ਫਿਰ ਵੀ ਲੋਕੀ ਕਿਉਂ ਨਹੀਂ ਬਾਜ਼ ਆਉਂਦੇ, ਕੀ ਸਮਝਦੇ?
ਜੀ ਦੇਖੋ, ਉਹਦੇ ਲੋਕਾਂ ਨੂੰ ਆਪ ਸਮਝਣਾ ਚਾਹੀਦਾ ਜੀ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰਨ ਤੇ ਉਹਨਾਂ ਦੀ ਸੇਫਟੀ ਵਾਸਤੇ ਹੈਗੇ। ਜੇ ਆਪਣਾ ਹੈਲਮਟ ਪਾਉਣਗੇ ਤੇ ਜੇ ਬਾਈ ਦਾ ਕੋਈ ਆਪਣੇ ਸਲਿੱਪ ਹੋ ਜਾਂਦਾ, ਕੋਈ ਡਿੱਗ ਜਾਂਦੇ ਆ, ਇਹਨਾਂ ਦੇ ਆਪਣੇ ਸਿਰ ਦਾ ਇਹਦਾ ਆਪਣੇ ਬਚਾਅ ਹੋਣਾ।
ਸਰ, ਰੂਟੀਨ ਦੀ ਚਾਹੀਦੀ ਹੈ ਕਿ
ਇਹ ਰੂਟੀਨ ਦੀ ਚੈਕਿੰਗ ਜੀ ਆਪਣਾ ਸਾਡੇ ਡੇਲੀ ਆਪਣਾ ਸੀਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਨਾਕੇ ਲੱਗਦੇ ਆ। ਇਹ ਆਪਣਾ ਰੂਟੀਨ 'ਚ ਆਪਣਾ ਸਾਡਾ ਚੈਕਿੰਗ ਚੱਲਦਾ।
ਹੁਣ ਤੱਕ ਸਰ ਕਿੰਨੇ ਤੁਹਾਡੇ ਵੱਲੋਂ ਚਲਾਨ ਕੀਤੇ ਗਏ?
ਹੁਣ ਤਾਂ ਤਕਰੀਬਨ 7-8 ਚਲਾਨ ਕਰ ਚੁੱਕੇ ਹਾਂ।